ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਰਾਤ ਨੂੰ ਜਦੋਂ ਅਸੀਂ ਆਪਣੇ ਵਿਛੌਣਿਆਂ ਤੇ ਜਾਂਦੇ ਹਾਂ, ਅਕਸਰ ਸਾਨੂੰ ਚਿੰਤਾ ਸਤਾਉਣ ਲੱਗ ਪੈਂਦੀ ਹੈ। ਤਾਂ ਆਓ ਅਸੀਂ ਰਾਤ ਨੂੰ ਜਦੋਂ ਸਾਨੂੰ ਚਿੰਤਾ ਆਵੇ ਤਾਂ ਆਓ ਅਸੀਂ ਇਹ ਪ੍ਰਾਰਥਨਾ ਸੁਣੀਏ ਅਤੇ ਚਿੰਤਾ ਤੋਂ ਛੁਟਕਾਰਾ ਪਾਈਏ। ਹਾਲੇਲੂਇਆ। ਤਾਂ ਆਓ ਅਸੀਂ ਜਿਉਂਦੇ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਪਨਾਹ ਲਈਏ। ਹੇ ਮੇਰੇ ਪਿਤਾ ਪਰਮੇਸ਼ਰ, ਰਾਤ ਚੁੱਪ ਹੈ, ਘਰ ਸੌਂ ਰਿਹਾ ਹੈ, ਪਰ ਮਨ ਜਾਗ ਰਿਹਾ ਹੈ। ਸੋਚਾਂ ਰੁਕਦੀਆਂ ਨਹੀਂ, ਚਿੰਤਾ ਦਿਲ ਨੂੰ ਫੜ ਲੈਂਦੀ ਹੈ। ਭਵਿੱਖ ਦੇ ਸਵਾਲ ਰਾਤ ਨੂੰ ਹੋਰ ਉੱਚੇ ਬੋਲਦੇ ਹਨ। ਹੇ ਮੇਰੇ ਪਿਤਾ ਪਰਮੇਸ਼ਰ, ਜਦ ਰਾਤ ਚਿੰਤਾ ਬਣ ਜਾਵੇ, ਮੈਂ ਤੇਰੇ ਨਾਮ ਨੂੰ, ਯੀਸ਼ੂ ਨਾਮ ਨੂੰ ਪੁਕਾਰਦਾ ਹਾਂ, ਕਿਉਂਕਿ ਤੇਰਾ ਵਚਨ ਸਾਨੂੰ ਆਖਦਾ ਹੈ, ਯਾਸ਼ਾ ਨਬੀ ਉਸ ਦਾ ਛੱਬੀ ਅਧਿਆਇ ਉਸ ਦਾ ਤਿੰਨ ਵਚਨ, ਤੂੰ ਸਾਨੂੰ ਸ਼ਾਂਤੀ ਵਿੱਚ ਰੱਖੇਂਗਾ ਉਸ ਨੂੰ ਜਿਸ ਦਾ ਮਨ ਤੇਰੇ ਉੱਤੇ ਟਿਕਿਆ ਰਹਿੰਦਾ ਹੈ। ਹਾਲੇਲੂਇਆ। ਅੱਜ ਰਾਤ ਮੇਰਾ ਮਨ ਤੇਰੇ ਉੱਤੇ ਟਿਕੇ। ਹੇ ਮੇਰੇ ਜ਼ਿੰਦਾ ਪ੍ਰਭੂ, ਭਾਵੇਂ ਮਨ ਘਬਰਾਇਆ ਹੋਇਆ ਹੈ, ਪਰ ਫਿਰ ਵੀ ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਇਕੱਲੇ ਨਹੀਂ, ਤੂੰ ਇੱਥੇ ਮੌਜੂਦ ਹੈ। ਇਹ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਪੰਤਾਲੀ ਅਧਿਆਇ ਉਸ ਦਾ ਅਠਾਰਾਂ ਵਚਨ ਸਾਨੂੰ ਆਖ ਰਿਹਾ ਹੈ ਕਿ ਪ੍ਰਭੂ ਆਪਣੇ ਲੋਕਾਂ ਦੇ ਨੇੜੇ ਹੈ। ਹਾਲੇਲੂਇਆ। ਰਾਤ ਦੀ ਚਿੰਤਾ ਵਿੱਚ ਵੀ ਅਸੀਂ ਇਹ ਮੰਨਦੇ ਹਾਂ, ਤੂੰ ਸਾਡੀ ਸੁਣਦਾ ਹੈ। ਹਾਲੇਲੂਇਆ। ਹੇ ਖੁਦਾ ਬਾਪ, ਅਸੀਂ ਮੰਨਦੇ ਹਾਂ ਅਸੀਂ ਚਿੰਤਤ ਹਾਂ ਕੱਲ੍ਹ ਦੀ ਸੋਚ ਦੇ ਲਈ, ਆਉਣ ਵਾਲੇ ਦਿਨ ਦੇ ਲਈ, ਰੁਕੇ ਕੰਮ, ਫਾਈਨੈਂਸ ਦੀ ਚਿੰਤਾ, ਸਿਹਤ ਦੀ ਚਿੰਤਾ, ਪਰਿਵਾਰ ਦੀ ਚਿੰਤਾ। ਅਸੀਂ ਕੁਝ ਵੀ ਛੁਪਾਉਂਦੇ ਨਹੀਂ, ਕਿਉਂਕਿ ਪ੍ਰਭੂ ਜੀ ਤੇਰਾ ਵਚਨ ਇੱਕ ਪਤਰਸ ਉਸਦਾ ਪੰਜ ਅਧਿਆਇ ਉਸਦਾ ਸੱਤ ਵਚਨ, ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦਿਓ। ਹਾਲੇਲੂਇਆ। ਅੱਜ ਰਾਤ ਮੈਂ ਚਿੰਤਾ ਨਹੀਂ ਛੱਡ ਫੜਦਾ, ਮੈਂ ਤੈਨੂੰ ਪੁਕਾਰਦਾ ਹਾਂ। ਹੇ ਪ੍ਰਭੂ ਜੀ, ਜਿੱਥੇ ਚਿੰਤਾ ਘੁੰਮ ਰਹੀ ਹੈ, ਉੱਥੇ ਤੇਰੀ ਸ਼ਾਂਤੀ ਵਗੇ। ਹਾਲੇਲੂਇਆ। ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਦਿਲਾਂ ਅਤੇ ਵਿਚਾਰਾਂ ਦੀ ਰੱਖਿਆ ਕਰੇਗੀ। ਹਾਲੇਲੂਇਆ। ਇਹ ਵਚਨ ਫਿਲਿੱਪੀਆਂ ਚਾਰ ਅਧਿਆਇ ਉਸਦਾ ਸੱਤ ਵਚਨ। ਹਾਲੇਲੂਇਆ। ਸ਼ਾਂਤੀ ਸਾਡੇ ਜੀਵਨ ਦੇ ਵਿੱਚ ਪਰਮੇਸ਼ਰ ਦੀ, ਜੋ ਸਾਰੀ ਸਮਝ ਤੋਂ ਪਰੇ ਹੈ, ਸਾਡੇ ਜੀਵਨਾਂ ਦੀ ਰਾਖੀ, ਸਾਡੇ ਮਨਾਂ ਦੀ ਰਾਖੀ ਕਰੇਗੀ। ਹਾਲੇਲੂਇਆ। ਅੱਜ ਮੇਰੇ ਵਿਚਾਰ ਭੱਜਣ ਨਾ, ਥੰਮ ਜਾਣ। ਹਾਲੇਲੂਇਆ। ਮੇਰਾ ਮਨ ਤੇਰੇ ਵਚਨਾਂ ਦੇ ਵਿੱਚ ਵਿਸ਼ਰਾਮ ਪਾਏ। ਹਾਲੇਲੂਇਆ। ਹੇ ਪ੍ਰਭੂ ਜੀ, ਰਾਤ ਦੇ ਡਰ ਅਕਸਰ ਬਿਨਾਂ ਦੱਸੇ ਆਉਂਦੇ ਹਨ, ਪਰ ਪਰਮੇਸ਼ਰ ਦਾ ਵਚਨ ਸਾਨੂੰ ਆਖਦਾ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਇਕਾਨਵੇਂ ਅਧਿਆਇ ਉਸ ਦਾ ਪੰਜ ਵਚਨ, ਤੂੰ ਰਾਤ ਦੇ ਡਰ ਤੋਂ ਨਹੀਂ ਡਰੇਗਾ। ਹਾਲੇਲੂਇਆ। ਅੱਜ ਇਹ ਵਚਨ ਮੇਰੇ ਉੱਤੇ ਪੂਰਾ ਹੋਵੇ। ਹਾਲੇਲੂਇਆ। ਕੋਈ ਡਰ ਮੇਰੇ ਦਿਲ ਤੇ ਰਾਜ ਨਾ ਕਰੇ। ਹਾਲੇਲੂਇਆ। ਪ੍ਰਭੂ ਜੀ, ਜੇ ਅੱਜ ਰਾਤ ਮੈਂ ਕਮਜ਼ੋਰ ਮਹਿਸੂਸ ਕਰਦਾ ਹਾਂ, ਤੂੰ ਮੇਰੀ ਤਾਕਤ ਬਣ। ਇਹ ਵਚਨ ਦੋ ਕੁਰਿੰਥੀਆਂ ਉਸ ਦਾ ਬਾਰਾਂ ਅਧਿਆਇ ਉਸ ਦਾ ਨੌ ਵਚਨ ਸਾਨੂੰ ਕਹਿ ਰਿਹਾ ਹੈ, ਮੇਰੀ ਕਿਰਪਾ ਤੇਰੇ ਲਈ ਕਾਫੀ ਹੈ। ਹਾਲੇਲੂਇਆ। ਪ੍ਰਭੂ ਜੀ, ਮੇਰੀ ਕਮਜ਼ੋਰੀ ਮੇਰਾ ਅੰਤ ਨਹੀਂ, ਤੇਰੀ ਸ਼ੁਰੂਆਤ ਹੈ। ਹੇ ਪ੍ਰਭੂ ਜੀ, ਅਸੀਂ ਇਸ ਰਾਤ ਨੂੰ ਤੇਰੇ ਹੱਥਾਂ ਵਿੱਚ ਰੱਖਦੇ ਹਾਂ, ਕਿਉਂਕਿ ਪ੍ਰਭੂ ਜੀ ਤੇਰਾ ਵਚਨ ਸਾਨੂੰ ਕਹਿ ਰਿਹਾ ਹੈ, ਜ਼ਬੂਰਾਂ ਦੀ ਪੋਥੀ ਉਸ ਦਾ ਇੱਕ ਸੌ ਇੱਕੀ ਅਧਿਆਇ ਉਸ ਦਾ ਪੰਜ ਵਚਨ, ਪ੍ਰਭੂ ਤੇਰਾ ਪਹਿਰਾ ਹੈ। ਹਾਲੇਲੂਇਆ। ਪ੍ਰਭੂ ਜੀ, ਹਰ ਬੁਰਾ ਸੁਪਨਾ, ਹਰ ਘਬਰਾਹਟ, ਹਰ ਅਣਜਾਣੀ ਆਵਾਜ਼ ਅੱਜ ਮੇਰੇ ਨੇੜੇ ਨਹੀਂ ਆਵੇਗੀ। ਹਾਲੇਲੂਇਆ। ਪ੍ਰਭੂ ਜੀ, ਅੱਜ ਤੋਂ ਮੈਂ ਆਪਣੇ ਆਪ ਨੂੰ ਤੇਰੇ ਜਿਉਂਦੇ ਹੱਥਾਂ ਦੇ ਵਿੱਚ ਸੌਂਪਦਾ ਹਾਂ। ਮੈਂ ਵਿਸ਼ਵਾਸ ਦੇ ਨਾਲ ਤੇਰੇ ਹੱਥਾਂ ਵਿੱਚ ਆਰਾਮ ਕਰਦਾ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਇਸ ਦਾ ਚਾਰ ਅਧਿਆਇ ਉਸ ਦਾ ਅੱਠ ਵਚਨ ਸਾਨੂੰ ਕਹਿ ਰਿਹਾ ਹੈ, ਤੁਸੀਂ ਸ਼ਾਂਤੀ ਨਾਲ ਲੇਟੋਗੇ ਅਤੇ ਸੌਵੋਗੇ। ਹਾਲੇਲੂਇਆ। ਪ੍ਰਭੂ ਜੀ, ਮੇਰੀ ਨੀਂਦ ਡਰ ਨਾਲ ਨਹੀਂ, ਭਰੋਸੇ ਨਾਲ ਆਵੇ।
ਹਾਲੇਲੂਇਆ। ਹੁਣ ਹੌਲੀ ਕਹੋ, ਅੱਜ ਰਾਤ ਮੇਰਾ ਮਨ ਸ਼ਾਂਤ ਹੋਵੇਗਾ, ਚਿੰਤਾ ਮੇਰੇ ਉੱਤੇ ਰਾਜ ਨਹੀਂ ਕਰੇਗੀ, ਪ੍ਰਭੂ ਮੇਰੇ ਨਾਲ ਹੈ। ਹਾਲੇਲੂਇਆ। ਮੈਂ ਸੁਰੱਖਿਅਤ ਹਾਂ, ਮੈਂ ਸ਼ਾਂਤੀ ਨਾਲ ਸੋਵਾਂਗਾ। ਹਾਲੇਲੂਇਆ। ਕਿਉਂਕਿ ਪ੍ਰਭੂ ਜੀ ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ ਛਿਆਲੀ ਅਧਿਆਇ ਉਸ ਦਾ ਇੱਕ ਵਚਨ, ਪ੍ਰਭੂ ਮੇਰਾ ਆਸਰਾ ਹੈ। ਹਾਲੇਲੂਇਆ। ਹੇ ਪ੍ਰਭੂ ਯਿਸੂ, ਅਸੀਂ ਚਿੰਤਾ ਨੂੰ ਤੇਰੇ ਨਾਮ ਵਿੱਚ ਰੋਕਦੇ ਹਾਂ। ਹਾਲੇਲੂਇਆ। ਕਿਉਂਕਿ ਪ੍ਰਭੂ ਜੀ ਤੇਰਾ ਵਚਨ ਫਿਲਿੱਪੀਆਂ ਦੋ ਅਧਿਆਇ ਉਸ ਦਾ ਦਸ ਵਚਨ ਸਾਨੂੰ ਕਹਿ ਰਿਹਾ ਹੈ, ਯਿਸੂ ਦੇ ਨਾਮ ਵਿੱਚ ਹਰ ਘੁਟਨਾ ਟਿਕੇਗਾ। ਹਾਲੇਲੂਇਆ। ਹਰ ਚਿੰਤਾ ਤੇਰੇ ਨਾਮ ਅੱਗੇ ਝੁਕ ਜਾਵੇ ਯਿਸੂ ਨਾਮ ਦੇ ਵਿੱਚ। ਹਾਲੇਲੂਇਆ। ਇਹ ਰਾਤ ਅੱਜ ਸਵਰਗ ਘੋਸ਼ਣਾ ਕਰਦਾ ਹੈ ਕਿ ਇਹ ਰਾਤ ਤੈਨੂੰ ਨੁਕਸਾਨ ਨਹੀਂ ਪਹੁੰਚਾਵੇਗੀ, ਇਹ ਰਾਤ ਤੈਨੂੰ ਸ਼ਾਂਤੀ ਦੇਵੇਗੀ। ਹਾਲੇਲੂਇਆ। ਇਹ ਰਾਤ ਤੇਰੀ ਨੀਂਦ ਠੀਕ ਕਰੇਗੀ। ਹਾਲੇਲੂਇਆ। ਪ੍ਰਭੂ ਦਾ ਵਚਨ ਸਾਨੂੰ ਕਹਿ ਰਿਹਾ ਹੈ, ਯਾਸ਼ਾ ਨਬੀ ਉਸ ਦਾ ਇਕਤਾਲੀ ਅਧਿਆਇ ਉਸ ਦਾ ਦਸ ਵਚਨ, ਡਰ ਨਾ, ਮੈਂ ਤੇਰੇ ਨਾਲ ਹਾਂ। ਹਾਲੇਲੂਇਆ। ਹੇ ਪ੍ਰਭੂ, ਅਸੀਂ ਇਹ ਰਾਤ ਚਿੰਤਾ ਨਾਲ ਨਹੀਂ, ਵਿਸ਼ਵਾਸ ਦੇ ਨਾਲ ਖਤਮ ਕਰਦੇ ਹਾਂ। ਅਸੀਂ ਆਖਦੇ ਹਾਂ, ਚਿੰਤਾ ਖਤਮ ਹੋਈ, ਸ਼ਾਂਤੀ ਆਈ, ਪ੍ਰਭੂ ਮੇਰੇ ਨਾਲ ਹੈ। ਯਿਸੂ ਮਸੀਹ ਦੇ ਨਾਮ ਦੇ ਵਿੱਚ ਆਮੇਨ, ਆਮੇਨ।